ਫਲੋਰੀਡਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਨੂੰ ਲੈ ਕੇ ਵੱਖ-ਵੱਖ ਤਰੀਕੇ ਦੀਆਂ ਵੀਡੀਓ। ਕੀ ਅਮਰੀਕਾ 'ਚ ਵੀ ਹੁੰਦਾ ਏ ਰੇਸਿਜ਼ਮ? ਕੀ ਤੁਹਾਨੂੰ ਲੱਗਦਾ ਹੈ ਕਿ ਅਮਰੀਕਾ ਦੇ ਵਿੱਚ ਸੜਕ ਹਾਦਸੇ ਦੇ ਇਲਜ਼ਾਮ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਹਰਜਿੰਦਰ ਸਿੰਘ ਨੂੰ ਰੇਸਿਜ਼ਮ ਦੇ ਆਧਾਰ ਦੇ ਉੱਤੇ 45 ਸਾਲ ਦੀ ਸਜ਼ਾ ਹੋ ਸਕਦੀ ਹੈ? ਜੇਕਰ ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖ ਕੇ ਇਹ ਧਾਰਨਾ ਬਣਾ ਬੈਠੇ ਹੋ, ਤਾਂ ਫਿਰ ਇਸ ਵੀਡੀਓ ਨੂੰ ਜਰਾ ਗੰਭੀਰਤਾ ਨਾਲ ਸੁਣ ਲਓ, ਕਿਉਂਕਿ ਹੋਣਾ ਉਹੀ ਹੈ ਜੋ ਕਾਨੂੰਨ ਦੇ ਮੁਤਾਬਕ ਹੋਣਾ ਹੈ। ਕਾਫੀ ਕੁਝ ਕਿਸੇ ਵੀ ਦੇਸ਼ ਦੀ ਵਿਵਸਥਾ ਦੇ ਵਿੱਚ ਮਿਲਦਾ ਜੁਲਦਾ ਹੁੰਦਾ ਹੈ। ਇਸ ਕਰਕੇ ਅਸੀਂ ਧਾਰਨਾ ਬਣਾ ਕੇ ਬਹਿ ਜਾਂਦੇ ਹਾਂ। ਠੀਕ ਹੈ, ਮੀਡੀਆ ਟਰਾਇਲ ਸ਼ੁਰੂ ਹੋਇਆ, ਕਹਿੰਦੇ ਨੇ ਜੀ ਮੀਡੀਆ ਟਰਾਇਲ ਕਰ ਰਿਹਾ ਜੀ ਉਸ ਨੂੰ, ਪਰ ਗੱਲ ਹੈ ਕਿ ਹਾਦਸਾ ਤਾਂ ਹੋਇਆ ਔਰ ਲਾਪਰਵਾਹੀ ਵੀ ਇਹੋ ਜਿਹੀ ਹੋਈ ਹੈ ਕਿ ਪਤਾ ਸੀ ਇਸ ਲਾਪਰਵਾਹੀ ਦੇ ਨਾਲ ਕਿਸੇ ਨਾ ਕਿਸੇ ਦੀ ਜਾਨ ਜਾ ਸਕਦੀ ਹੈ। ਪਰ ਫਿਰ ਵੀ ਚਲੋ, ਕਹਿੰਦੇ ਨੇ ਜੀ ਕੋਈ ਵੀ ਬੰਦਾ ਐਕਸੀਡੈਂਟ ਜਾਣ ਬੁੱਝ ਕੇ ਨਹੀਂ ਕਰਦਾ ਔਰ ਹਰਜਿੰਦਰ ਸਿੰਘ ਨੇ ਵੀ ਜਾਣ ਬੁੱਝ ਕੇ ਨਹੀਂ ਕੀਤਾ ਹੋਊਗਾ। ਪਰ ਇਸ ਹਾਦਸੇ ਤੋਂ ਬਾਅਦ ਸੋਸ਼ਲ ਮੀਡੀਆ ਦੇ ਵਿਦਵਾਨ ਜਾਂ ਤਾਂ ਵਿਊਜ਼ ਲੈਣ ਵਾਸਤੇ ਜਾਂ ਫਿਰ ਕਿਸੇ ਹੋਰ ਮਕਸਦ ਦੇ ਨਾਲ ਵੱਖ-ਵੱਖ ਤਰੀਕੇ ਦਾ ਵੀਡੀਓ ਕੰਟੈਂਟ ਪੋਸਟ ਕਰ ਰਹੇ ਨੇ। ਹੁਣ ਕੌਣ ਸਹੀ ਹੈ, ਕੌਣ ਗਲਤ? ਕਿਉਂਕਿ ਜਿਹੜਾ ਵੀ ਬੰਦਾ ਗੱਲ ਕਰਦਾ, ਉਹ ਆਪਣੇ ਆਪ ਨੂੰ ਸਹੀ ਕਹਿੰਦਾ, ਆਪਣੇ ਤੱਥਾਂ ਨੂੰ ਸਹੀ ਕਹਿੰਦਾ। ਮੈਂ ਵੀ ਗੱਲ ਕਰ ਰਿਹਾ ਔਰ ਮੈਂ ਵੀ ਇਹੀ ਕਹੂੰਗਾ ਕਿ ਮੈਂ ਸਹੀ ਤੱਥ ਰੱਖ ਰਿਹਾ। ਪਰ ਜਿਸ ਦੀ ਵੀ ਗੱਲ ਸੁਣੋ, ਚਾਹੇ ਮੈਂ ਬੋਲਾਂ, ਚਾਹੇ ਕੋਈ ਹੋਰ ਬੋਲੇ, ਜਾਂ ਫਿਰ ਚਾਹੇ ਕਿਸੇ ਦੀ ਵੀ ਵੀਡੀਓ ਤੁਸੀਂ ਦੇਖਦੇ ਹੋ, ਉਹਨਾਂ ਤੱਥਾਂ ਨੂੰ ਕ੍ਰੋਸ ਵੈਰੀਫਾਈ ਕਰ ਲਓ। ਅੱਜ ਕੱਲ੍ਹ ਤਾਂ ਸਾਧਨ ਹੀ ਬੜੇ ਨੇ ਕ੍ਰੋਸ ਵੈਰੀਫਾਈ ਕਰਨ ਦੇ। ਚਾਹੇ ਤੁਸੀਂ ਚੈਟ GPT ਨਾਲ ਗੱਲ ਕਰ ਲਓ, ਚਾਹੇ ਤੁਸੀਂ ਗੂਗਲ ਨਾਲ ਗੱਲ ਕਰ ਲਓ, ਚਾਹੇ ਕੋਈ ਵੀ ਲਾਅ ਨਾਲ ਜੁੜੀ ਹੋਈ ਵੈਬਸਾਈਟ ਖੋਲ੍ਹ ਕੇ ਤੁਸੀਂ ਦੇਖ ਲਓ। ਇੱਕ ਗੱਲ ਕਲੀਅਰ ਹੈ, ਸੜਕ ਹਾਦਸਾ ਹੋਇਆ, ਇਲੀਗਲ ਯੂ ਟਰਨ ਲਿਆ, ਜਾਨ ਗਈ। ਕੁਝ ਲੋਕ ਕਹਿੰਦੇ ਜੀ ਇਹਦੀ ਲਾਪਰਵਾਹੀ ਨਾਲ ਗਈ, ਕੁਝ ਲੋਕ ਕਹਿੰਦੇ ਜੀ ਗੱਡੀ ਵਾਲੇ ਦੀ ਵੀ ਲਾਪਰਵਾਹੀ ਸੀ ਕਿ ਉਹਦੇ ਕੋਲੋਂ ਬ੍ਰੇਕ ਨਹੀਂ ਲੱਗੀ। ਜੋ ਵੀ ਹੋਇਆ, ਇੱਕ ਗੱਲ ਕਲੀਅਰ ਹੈ, ਕੋਈ ਵੀ ਬੰਦਾ ਸੜਕ ਹਾਦਸਾ ਜਾਣ ਬੁੱਝ ਕੇ ਨਹੀਂ ਕਰਦਾ। ਪਰ ਜੇਕਰ ਤੁਹਾਨੂੰ ਪਤਾ ਵਾ, ਕਿਉਂਕਿ ਇੱਥੇ ਡਰਾਈਵਿੰਗ ਸਿਸਟਮ ਇੱਕ ਵੱਖਰਾ ਸਿਸਟਮ ਹੈ, ਉਸ ਤੋਂ ਪਹਿਲਾਂ ਤੁਹਾਡਾ ਟੈਸਟ ਹੁੰਦਾ। ਦੋ ਤਰੀਕੇ ਦੇ ਟੈਸਟ ਹੁੰਦੇ ਆ, ਰਿਟਨ ਟੈਸਟ ਹੁੰਦਾ, ਫਿਰ ਤੁਹਾਡਾ ਜਿਹੜਾ ਵਾ ਪ੍ਰੈਕਟੀਕਲ ਟੈਸਟ ਲਿਆ ਜਾਂਦਾ ਵਾ। ਹੁਣ ਰਿਟਨ ਟੈਸਟ ਦਾ ਮਕਸਦ ਕੀ ਹੈ ਜੀ? ਆਹੀ ਚੀਜ਼ਾਂ ਸਮਝਾਉਣਾ ਕਿ ਤੁਹਾਨੂੰ ਰੂਲਸ ਰੈਗੂਲੇਸ਼ਨ ਦਾ ਪਤਾ ਹੋਵੇ। ਪਰ ਕਿਤੇ ਨਾ ਕਿਤੇ ਜਦੋਂ ਰੂਲਸ ਰੈਗੂਲੇਸ਼ਨ ਪੜ੍ਹਨ ਦੇ ਬਾਵਜੂਦ, ਕਿਉਂਕਿ ਇੱਥੋਂ ਦਾ ਕਾਨੂੰਨ ਕਹਿੰਦਾ ਕਿ ਭਾਈ ਤੈਨੂੰ ਗੱਲ ਦਾ ਪਤਾ ਸੀ, ਤੈਨੂੰ ਰੂਲ ਪਤਾ ਸੀ ਪਰ ਤੂੰ ਰੂਲ ਤੋੜਿਆ। ਹੁਣ ਰੂਲ ਪਤਾ ਸੀ ਦਾ ਸਬੂਤ ਕੀ ਹੈ? ਉਹਦਾ ਸਬੂਤ ਹੈ ਡਰਾਈਵਿੰਗ ਲਾਇਸੈਂਸ। ਉਹ ਮਿਲਿਆ ਹੀ ਤਾਂ ਹੈ ਜੇ ਤੁਸੀਂ ਟੈਸਟ ਪਾਸ ਕੀਤਾ। ਜ਼ਾਹਿਰ ਜਿਹੀ ਗੱਲ ਹੈ, ਉਸਨੇ ਵੀ ਟੈਸਟ ਪਾਸ ਕੀਤਾ ਹੋਣਾ। ਹਾਂ, ਜੇ ਹੁਣ ਉਹਦੇ ਵਿੱਚ ਵੀ ਕੋਈ ਝੋਲ-ਮੋਲ ਹੋਇਆ ਵਾ ਤੇ ਇਹ ਤਾਂ ਫਿਰ ਪੜਤਾਲ ਦਾ ਵਿਸ਼ਾ ਹੈ। ਪਰ ਚਲੋ ਮੁੱਦੇ ਤੇ ਆਉਂਦੇ ਆ ਜੀ ਕਿ ਇਸ ਹਾਦਸੇ ਤੋਂ ਬਾਅਦ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ, 45 ਸਾਲ ਦੀ ਸਜ਼ਾ ਹੋ ਗਈ ਜੀ, ਇਸ ਨੂੰ ਬਚਾਓ। ਚਲੋ, ਗਲਤੀ ਜਿਹਦੇ ਕੋਲ ਹੋ ਗਈ ਹੈ, ਜਿੰਨੀ ਕੁ ਉਹਦੀ ਗਲਤੀ ਹੈ ਉਨੀ ਕੁ ਸਜ਼ਾ ਤਾਂ ਬਣਦੀ ਹੈ ਜੇ, ਕਿਉਂਕਿ ਗਲਤੀ ਕੋਈ ਮਾਨਵੀय ਭੂਲ ਦੇ ਨਾਲ ਇੱਕ, ਦੋ ਨਹੀਂ, ਤਿੰਨ ਬੰਦਿਆਂ ਦੀ ਜਾਨ ਚਲ ਗਈ ਹੈ। ਪਰ ਜਿਸ ਤਰੀਕੇ ਦਾ ਟਰੀਟਮੈਂਟ ਹੋ ਰਿਹਾ ਹੈ, ਉਸ ਟਰੀਟਮੈਂਟ ਦੇ ਕਰਕੇ ਇਹ ਗੱਲਾਂ ਨੂੰ ਜ਼ਿਆਦਾ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ। ਕਿਉਂਕਿ ਹਰਜਿੰਦਰ ਸਿੰਘ ਦੀ ਗ੍ਰਿਫਤਾਰੀ ਦਿਖਾਈ, ਜਿਵੇਂ ਉਹਨੂੰ ਬੇੜੀਆਂ 'ਚ ਜਕੜਿਆ ਗਿਆ, ਜਿਵੇਂ ਉਹਨੂੰ ਬਾਏ ਏਅਰ ਫਲੋਰੀਡਾ ਲਿਆਂਦਾ ਗਿਆ, ਫਿਰ ਉਹਦੀਆਂ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਗਈਆਂ। ਇਹਨਾਂ ਸਾਰੀਆਂ ਗੱਲਾਂ ਦੇ ਪਿੱਛੇ ਕਿਸੇ ਵੀ ਮੁਲਕ ਦੇ ਸੂਬੇ ਦੀ ਰਾਜਨੀਤੀ ਵੀ ਹੁੰਦੀ ਹੈ ਜੀ, ਕੇਂਦਰ ਦੀ ਰਾਜਨੀਤੀ ਵੀ ਹੁੰਦੀ ਹੈ, ਫੈਡਰਲ ਪੋਲਿਟਿਕਸ ਵੀ ਹੁੰਦੀ ਹੈ, ਕਿਉਂਕਿ ਕੈਲੀਫੋਰਨੀਆ ਦੇ ਵਿੱਚ ਹੋਰ ਪਾਰਟੀ ਰਾਜ ਕਰਦੀ ਹੈ ਤੇ ਫਲੋਰੀਡਾ ਦੇ ਵਿੱਚ ਕਿਸੇ ਹੋਰ ਪਾਰਟੀ ਦਾ ਪ੍ਰਭਾਵ ਹੈ। ਸੋ ਕੁੱਲ ਮਿਲਾ ਕੇ ਇਹ ਸਾਰੀਆਂ ਗੱਲਾਂ ਇੱਕ ਵੱਖਰੀ ਵਿਚਾਰਧਾਰਾ ਨਾਲ ਜੁੜੀਆਂ ਹੋਈਆਂ ਗੱਲਾਂ ਨੇ। ਪਰ ਇਸ ਸਾਰੇ ਮਸਲੇ 'ਚ 45 ਸਾਲ ਦੀ ਸਜ਼ਾ ਨੂੰ ਲੈ ਕੇ ਪਹਿਲੇ ਇੱਕ ਤੱਥ ਤੁਹਾਨੂੰ ਦੱਸ ਦੇਵਾਂ, ਕਿਸੇ ਵੀ ਦੇਸ਼ ਦਾ ਕਾਨੂੰਨ ਇੰਨਾ ਫਾਸਟ ਨਹੀਂ ਹੈਗਾ। ਝੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਨਹੀਂ ਹੈਗਾ ਕਿ ਅੱਜ ਹਾਦਸਾ ਹੋ ਗਿਆ ਤੇ ਕੱਲ੍ਹ ਨੂੰ ਸਜ਼ਾ ਹੋ ਜਾਊਗੀ। ਸਜ਼ਾ ਨਹੀਂ ਹੋਈ, ਗੱਲ ਨੂੰ ਸਮਝੋ, ਹਜੇ ਉਹਦੇ ਤੇ ਚਾਰਜ ਫਰੇਮ ਹੋਏ ਨੇ। ਹੁਣ ਗੱਲ ਕਰਦੇ ਬਾਇਸਡ ਦੀ ਕਿ ਕੀ ਉਸ ਦੇ ਨਾਲ ਰੇਸਿਜ਼ਮ ਹੋ ਰਿਹਾ ਹੈ। ਜੇ ਅਮਰੀਕਾ 'ਚ ਰੇਸਿਜ਼ਮ ਹੁੰਦਾ ਹੁੰਦਾ ਤੇ ਜਿੰਨੇ ਵੀ ਲੋਕ ਬਾਰਡਰ ਟੱਪ ਕੇ ਆਉਂਦੇ ਨੇ, ਤੁਹਾਨੂੰ ਵੀ ਸਭ ਨੂੰ ਪਤਾ ਵਾ ਕਿ ਕਿੰਨੇ ਕੁ ਪੰਜਾਬੀ ਜਿਹੜੇ ਹੈਗੇ ਨੇ, ਜਿਹੜੇ ਸਿੱਧੇ ਰਾਹ ਆਉਂਦੇ ਉਹ ਤਾਂ ਆਉਂਦੇ ਨੇ, ਜਿਹੜੇ ਟੇਢੇ ਰਾਹ ਆਉਂਦੇ ਨੇ ਉਹ ਇਸੇ ਆਧਾਰ ਦੇ ਉੱਤੇ ਤਾਂ ਇੱਥੇ ਆ ਕੇ ਅਸਾਈਲਮ ਮੰਗਦੇ ਨੇ, ਰੇਸਿਜ਼ਮ ਦੇ ਆਧਾਰ ਦੇ ਉੱਤੇ ਕਿ ਸਾਡੇ ਨਾਲ ਉੱਥੇ ਰੇਸਿਜ਼ਮ ਹੋ ਰਿਹਾ। ਕਿੰਨੇ, ਇਹ ਗੱਲ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ, ਜਿੰਨੇ ਵੀ ਅਮਰੀਕਾ ਦੇ ਵਿੱਚ ਜਿਹੜੇ ਸਾਡੇ ਦਰਸ਼ਕ ਰਹਿੰਦੇ ਨੇ, ਉਹਨਾਂ ਦੇ ਵੀ ਲਿੰਕ 'ਚ ਕਿੰਨੇ ਬੰਦੇ ਹੋਣਗੇ ਜਿਨ੍ਹਾਂ ਨੇ ਰੇਸਿਜ਼ਮ ਦੇ ਆਧਾਰ ਦੇ ਉੱਤੇ ਨਾ ਸਿਰਫ ਅਸਾਈਲਮ ਪਾਈ ਬਲਕਿ ਇੱਥੋਂ ਦਾ ਗ੍ਰੀਨ ਕਾਰਡ ਵੀ ਲਿਆ, ਫਿਰ ਸਿਟੀਜ਼ਨਸ਼ਿਪ ਵੀ ਲਈ। ਕਿਉਂ? ਕਿਉਂਕਿ ਅਸੀਂ ਕਹਿੰਦੇ ਹਾਂ ਕਿ ਸਾਡੇ ਨਾਲ ਰੇਸਿਜ਼ਮ ਹੁੰਦਾ ਜੀ ਸਾਡੇ ਮੁਲਕ ਦੇ ਵਿੱਚ। ਸੋ ਜਦੋਂ ਇਹੋ ਜਿਹਾ ਮੁਲਕ ਜਿਹੜਾ ਤੁਹਾਨੂੰ ਰੇਸਿਜ਼ਮ ਤੋਂ ਬਚਾਉਂਦਾ ਹੈ, ਉਸ ਮੁਲਕ ਦੇ ਉੱਤੇ ਰੇਸਿਜ਼ਮ ਦੇ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ, ਉਸ ਦੀ ਵਜ੍ਹਾ ਸਿਆਸੀ ਹੋ ਸਕਦੀ ਹੈ, ਕਿਉਂਕਿ ਹਰ ਕੋਈ ਬੰਦਾ, ਅੱਜ ਕੱਲ੍ਹ ਨਵਾਂ ਟ੍ਰੈਂਡ ਹੈ ਵਿਜ਼ੀਬਿਲਟੀ ਦਾ, ਕਿਉਂਕਿ ਇਹ ਗੱਲ ਠੀਕ ਹੈ ਕਿ ਜਿੰਨਾ ਉਹਨੇ ਗੁਨਾਹ ਕੀਤਾ ਉਸ ਤਰੀਕੇ ਦੀ ਵਿਜ਼ੀਬਿਲਟੀ ਉਹ ਬਣਾ ਰਹੇ, ਉਹਦੇ ਪਿੱਛੇ ਦਾ ਮਕਸਦ ਇਹ ਵੀ ਹੋ ਸਕਦਾ ਕਿ ਉਹ ਐਗਜ਼ਾਮਪਲ ਸੈੱਟ ਕਰਦੇ ਹੋਣ ਕਿ ਮੁੜ ਕੇ ਭਾਈ ਕੋਈ ਇੱਦਾਂ ਦਾ ਇਲੀਗਲ ਯੂ ਟਰਨ ਨਾ ਮਾਰੇ। ਪਰ ਅਸੀਂ, ਕਿਉਂਕਿ ਉਹ ਸਾਡੇ ਸਮਾਜ ਦਾ ਬੰਦਾ ਵਾ, ਸਾਡੇ ਭਾਈਚਾਰੇ ਦਾ ਬੰਦਾ ਵਾ, ਇਸ ਕਰਕੇ ਅਸੀਂ ਉਹਨੂੰ ਇਸ ਨਜ਼ਰ ਨਾਲ ਦੇਖਦੇ ਹਾਂ ਕਿ ਸ਼ਾਇਦ ਰੇਸਿਜ਼ਮ ਹੋ ਰਿਹਾ। ਪਰ ਇਹ ਉਹ ਕੰਟਰੀ ਹੈ, ਉਸਨੇ ਵੀ ਅਸਾਈਲਮ ਫਾਈਲ ਕੀਤੀ। ਹੁਣ ਅਸਾਈਲਮ ਫਾਈਲ ਕਰਨਾ, ਉਹਦੇ 'ਚ ਕੈਟਾਗਰੀਜ਼ ਹੈ, ਉਹਦੇ 'ਚ ਰੇਸਿਜ਼ਮ ਇੱਕ ਸਭ ਤੋਂ ਵੱਡੀ ਕੈਟਾਗਰੀ ਹੈ ਜਿਸ ਦਾ ਸਭ ਤੋਂ ਜ਼ਿਆਦਾ ਇਸਤੇਮਾਲ ਇੰਡੀਅਨ ਕਰਦੇ ਨੇ।
ਅਸਾਈਲਮ ਲੈਣ ਵਾਸਤੇ। ਚਲੋ ਠੀਕ ਹੈ, ਉਸ ਦੇ ਨਾਲ ਜਿਸ ਤਰੀਕੇ ਦੀ ਵਿਜ਼ੀਬਿਲਟੀ ਕੀਤੀ ਜਾ ਰਹੀ ਆ, ਉਸ ਦੀ ਗ੍ਰਿਫਤਾਰੀ ਨੂੰ ਲੈ ਕੇ ਬਾਈ ਏਅਰ ਲਿਜਾ ਕੇ ਉਹ ਵੀਡੀਓ ਵਾਇਰਲ ਕੀਤੀਆਂ ਜਾ ਰਹੀਆਂ, ਇਸ ਕਰਕੇ ਕਿਤੇ ਨਾ ਕਿਤੇ ਇੱਕ ਪੱਖ ਨੂੰ ਇਹ ਲੱਗਣਾ ਜਾਇਜ਼ ਵੀ ਹੈ ਕਿ ਕਿਤੇ ਉਹਦੇ ਨਾਲ ਕੋਈ ਪੱਖਪਾਤ ਤੇ ਨਹੀਂ ਹੋ ਰਿਹਾ। ਪਰ ਜੇ ਕੋਰਟ ਦੀ ਪ੍ਰੋਸੀਡਿੰਗ ਨੂੰ ਤੁਸੀਂ ਦੇਖੋ, ਜੇ ਪੱਖਪਾਤ ਹੁੰਦਾ ਹੋਵੇ ਤੇ ਕੋਰਟ ਦੇ ਵਿੱਚ, ਕੋਰਟ ਦੀ ਪ੍ਰੋਸੀਡਿੰਗ ਸਾਰਿਆਂ ਨੇ ਦੇਖੀ ਹੈ, ਤੁਹਾਨੂੰ ਦਿਖਾ ਵੀ ਦਿੰਨੇ ਆ। ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜੱਜ ਉਸ ਨੂੰ ਪੁੱਛ ਰਿਹਾ ਕਿ ਭਾਈ, ਤੈਨੂੰ ਵਕੀਲ ਚਾਹੀਦਾ? ਫਿਰ ਉਹਨੂੰ ਇਹ ਵੀ ਦੱਸਿਆ ਜਾ ਰਿਹਾ ਕਿ ਭਾਈ, ਵਕੀਲ ਤੈਨੂੰ ਫ੍ਰੀ 'ਚ ਮਿਲ ਸਕਦਾ ਵਾ। ਇਹ ਵੀ ਕਿਹਾ ਜਾ ਰਿਹਾ, ਉੱਦਾਂ ਤੂੰ ਪ੍ਰਾਈਵੇਟ ਵਕੀਲ ਵੀ ਕਰ ਸਕਦਾ ਮੈਂ, ਪਰ ਫਿਲਹਾਲ ਦੀ ਘੜੀ ਤੇਰੇ ਕੋਲ ਵਕੀਲ ਜੇ ਨਹੀਂ ਹੈਗਾ ਤੇ ਤੈਨੂੰ ਆਪਾਂ ਵਕੀਲ ਦੇ ਦਿੰਨੇ ਆ। ਸੋ ਕੀ ਇਹ ਫੈਸਿਲਿਟੀਆਂ ਰੇਸਿਜ਼ਮ ਦਾ ਇਸ਼ਾਰਾ ਕਰਦੀਆਂ ਨੇ? ਫਿਰ ਦੂਸਰੀ ਗੱਲ, ਉਹ 'ਚ ਜੱਜ ਇਹ ਵੀ ਕਲੀਅਰ ਕਰ ਰਿਹਾ ਕਿਉਂਕਿ ਜਿਹੜੇ ਚਾਰਜ ਨੇ ਉਹ ਬੜੇ ਸੰਗੀਨ ਇਲਜ਼ਾਮ ਲੱਗੇ ਨੇ ਔਰ ਜੇਕਰ ਤੈਨੂੰ ਆਪਾਂ ਛੱਡ ਦਈਏ ਤਾਂ ਫਿਰ ਹੋ ਸਕਦਾ ਤੂੰ ਦੁਬਾਰਾ ਪੇਸ਼ੀ ਤੇ ਨਾ ਆਵੇਂ। ਯਾਨੀ ਕਿ ਉਸ ਨੂੰ ਇਸ ਤਰੀਕੇ ਨਾਲ ਸੈਟੀਸਫਾਈਡ ਵੀ ਕੀਤਾ ਜਾ ਰਿਹਾ ਕਿ ਭਾਈ, ਤੈਨੂੰ ਬੇਲ ਤਾਂ ਨਹੀਂ ਦੇ ਰਹੇ ਆਪਾਂ। ਸੋ ਕੀ ਇਹੋ ਜਿਹੇ ਮੁਲਕ ਦੇ ਵਿੱਚ ਰੇਸਿਜ਼ਮ ਦੀ ਗੱਲ ਕੀਤੀ ਜਾ ਸਕਦੀ ਹੈ? ਠੀਕ ਹੈ, ਪਟੀਸ਼ਨ ਸਾਈਨ ਹੋ ਗਈ, ਉਹਨੂੰ ਪਟੀਸ਼ਨ ਨੂੰ ਲੈ ਕੇ ਵੱਖਰੇ ਵੱਖਰੇ ਫੇਸਬੁੱਕ ਦੇ ਵਿਦਵਾਨ ਨੇ, ਕੋਈ ਇੰਸਟਾਗ੍ਰਾਮ ਦਾ ਵਿਦਵਾਨ ਆ, ਕੋਈ ਟਿਕਟੋਕ ਦਾ ਵਿਦਵਾਨ ਆ, ਉਹ ਕਹਿੰਦਾ ਲੈ ਜੀ ਉਹਨੇ ਕਰਤੀ ਜੀ, ਉਹ ਕਹਿੰਦਾ ਜੀ ਇੰਡੀਅਨ ਕੁੜੀ ਨੇ ਕਰਤੀ, ਕੋਈ ਕਹਿੰਦਾ ਹਿੰਦੂ ਨੇ ਕਰਤੀ, ਕੋਈ ਕਹਿੰਦਾ ਜੀ ਆਸਟ੍ਰੇਲੀਆ 'ਚ ਕਰਤੀ ਜਾਂ ਕਰਤੀ। ਇੱਕ ਬੰਦੇ ਨੂੰ ਬਚਾਉਣ ਵਾਸਤੇ ਕੋਈ ਮੁਹਿੰਮ ਸ਼ੁਰੂ ਹੋ ਗਈ ਹੈ ਤੇ ਉਹਨੂੰ ਸਮਰਥਨ ਵੀ ਮਿਲਦਾ ਪਿਆ ਵਾ। ਕਿੰਨੇ ਲੋਕ ਉਸ ਨੂੰ ਲਾਈਕ ਕਰ ਰਹੇ ਨੇ, ਕਿੰਨੇ ਉਸ ਪਟੀਸ਼ਨ ਦੇ ਵਿੱਚ ਸਾਈਨ ਕਰ ਰਹੇ ਨੇ। ਸੋ ਚਲੋ, ਕਿਤੇ ਨਾ ਕਿਤੇ ਆਪਣੇ ਸਮਾਜ ਦਾ ਬੰਦਾ, ਆਪਣੇ ਭਾਈਚਾਰੇ ਦਾ ਬੰਦਾ ਵਾ, ਜੇ ਕੋਈ ਦਰਦ ਤਕਲੀਫ ਹੁੰਦੀ ਹੈ ਕਿਸੇ ਨੂੰ ਤਾਂ ਫਿਰ ਕੋਈ ਕਿਸੇ ਦੇ ਹੱਕ 'ਚ ਆਂਦਾ। ਪਰ ਇਸ ਦਾ ਮਤਲਬ ਇਹ ਨਹੀਂ ਹੈਗਾ ਕਿ ਜਿਹੜੇ ਲੋਕ ਪਟੀਸ਼ਨ ਸਾਈਨ ਕਰ ਰਹੇ ਨੇ ਉਹਨਾਂ ਨੂੰ ਉਸ ਘਟਨਾ ਦਾ ਗਮ ਨਹੀਂ ਹੈ। ਤਿੰਨ ਅਮਰੀਕਨ ਦੀ ਜਾਨ ਗਈ, ਉਹਦਾ ਕੋਈ ਉਹਨਾਂ ਨੂੰ ਗਮ ਨਹੀਂ ਹੈ। ਇਹਦਾ ਮਤਲਬ ਇਹ ਨਹੀਂ ਹੈਗਾ। ਇਹਦਾ ਮਤਲਬ ਇਹ ਵਾ ਕਿ ਭਾਈ ਠੀਕ ਹੈ, ਜਿਹੜੀ ਗਲਤੀ ਹੋ ਗਈ, ਜਿੰਨੀ ਗਲਤੀ ਉਨੀ ਸਜ਼ਾ ਦੇ ਦਿਓ, ਕਿਉਂਕਿ ਕਤਲ ਉਹਨੂੰ ਕਿਹਾ ਜਾਂਦਾ ਜਿਹੜਾ ਸਾਜ਼ਿਸ਼ ਦੇ ਤਹਿਤ ਹੋਵੇ। ਜੇ ਕਿਸੇ ਦੀ ਕਿਸੇ ਨਾਲ ਦੁਸ਼ਮਣੀ ਹੈ, ਉਸਨੇ ਉਹਨੂੰ ਉਸ ਮੋਟਿਵ ਦੇ ਨਾਲ ਮਾਰਿਆ। ਇਹ ਤਾਂ ਇੱਕ ਐਕਸੀਡੈਂਟ ਹੈ ਜਿਹੜਾ ਕਿਸੇ ਕੋਲੋਂ ਵੀ ਹੋ ਸਕਦਾ ਵਾ ਔਰ ਐਕਸੀਡੈਂਟ ਦੇ ਮੁਤਾਬਕ ਜਿਹੜੇ ਚਾਰਜ ਬਣਦੇ ਨੇ, ਉਸ ਚਾਰਜ ਦੇ ਤਹਿਤ ਤਾਂ ਮੈਨੂੰ ਲੱਗਦਾ ਉਹਨੂੰ ਸਜ਼ਾ ਹੋਏਗੀ, ਕਿਉਂਕਿ ਅਮਰੀਕਾ ਵਾ ਔਰ ਇੱਥੇ ਕਾਨੂੰਨ ਦੇ ਮੁਤਾਬਕ ਹੀ ਚੀਜ਼ਾਂ ਹੁੰਦੀਆਂ ਨੇ। ਠੀਕ ਹੈ, ਜੇ ਕੋਈ ਐਕਸਟਰਾ ਜਿਹੜੇ ਚਾਰਜ ਫਰੇਮ ਹੋਏ ਨੇ, ਜਿਹਦੇ ਵਿੱਚ ਕਹਿੰਦੇ 45 ਸਾਲ ਦੀ ਸਜ਼ਾ ਹੋਈ ਹੈ, ਉਸ 'ਚ ਉਹਦੀ ਮਨਸ਼ਾ ਦੇਖੀ ਜਾਊਗੀ, ਸਬੂਤ ਦੇਖੇ ਜਾਣੇ ਕਿ ਭਾਈ ਉਹਦੀ ਮਨਸ਼ਾ ਕੀ ਸੀ, ਉਹਦਾ ਮੋਟਿਵ ਕੀ ਸੀ। ਐਕਸੀਡੈਂਟ ਦਾ ਤਾਂ ਕਿਸੇ ਦਾ ਵੀ ਕੋਈ ਮੋਟਿਵ ਨਹੀਂ ਹੁੰਦਾ, ਹਨਾ? ਜੇ ਤਾਂ ਉਹਦੇ ਮੋਟਿਵ 'ਚ ਕੋਈ ਸਾਜ਼ਿਸ਼ ਨਹੀਂ ਸੀ ਤਾਂ ਫਿਰ ਹੋ ਸਕਦਾ ਉਹ ਬਚ ਵੀ ਜਾਵੇ। ਪਰ ਇਹ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ ਵਾ, ਇਹ ਅਮਰੀਕਾ ਦੀ ਨਿਆਂ ਵਿਵਸਥਾ ਦਾ ਹਿੱਸਾ ਵਾ ਔਰ ਇਹ ਭਵਿੱਖ ਦੇ ਗਰਭ 'ਚ ਲੁਕੀਆਂ ਗੱਲਾਂ। ਆਪਾਂ ਅੱਜ ਹੀ ਉਹਨੂੰ 45 ਸਾਲ ਦੀ ਸਜ਼ਾ ਕਰਾਰ ਦੇਈ ਜਾਂਦੇ ਆ। ਕੋਈ ਸੋਸ਼ਲ ਮੀਡੀਆ ਉੱਠਦਾ, ਉਹਨੂੰ 45 ਸਾਲ ਦੀ ਸਜ਼ਾ ਹੋ ਗਈ ਜੀ, ਇਹਨੂੰ ਬਚਾ ਲਓ ਜੀ।
ਕਾਨੂੰਨ ਆਪਣਾ ਕੰਮ ਕਰਦਾ ਹੈ, ਕਾਨੂੰਨ ਆਪਣਾ ਕੰਮ ਕਰੂਗਾ। ਰਹੀ ਗੱਲ ਰੇਸਿਜ਼ਮ ਦੀ, ਰੇਸਿਜ਼ਮ ਦੀ ਪੋਸੀਬਿਲਿਟੀ ਜਿਹੜੀ ਹੈਗੀ ਹੈ, ਉਹ ਇਸ ਮੁਲਕ ਦੇ ਵਿੱਚ ਨਹੀਂ ਹੈਗੀ। ਔਰ ਜੇਕਰ ਉਸ ਦੀ ਪੈਰਵੀ ਸਹੀ ਤਰੀਕੇ ਨਾਲ ਕੀਤੀ ਜਾਏਗੀ, ਜੇ ਸਹੀ ਤਰੀਕੇ ਦੇ ਨਾਲ ਉਹਦੇ ਤੱਥ ਦੱਸੇ ਜਾਣਗੇ, ਤੇ ਕਾਨੂੰਨ ਆਪਣਾ ਕੰਮ ਬਿਨਾਂ ਪੱਖਪਾਤ ਦੇ ਹੀ ਕਰਦਾ ਹੈ। ਸੋ ਇਸ ਕਰਕੇ ਇਸ ਵੀਡੀਓ ਦੇ ਜ਼ਰੀਏ ਇਹ ਜ਼ਰੂਰ ਮੈਂ ਚਾਨਣ ਪਾ ਦੇਵਾਂ ਕਿ ਭਾਈ ਉਹਨੂੰ ਕੋਈ ਹਜੇ 45 ਸਾਲ ਦੀ ਸਜ਼ਾ ਨਹੀਂ ਹੋਈ ਹੈ, ਐਕਸੀਡੈਂਟ ਹੋਇਆ ਹੈ ਔਰ ਕੋਈ ਵੀ ਬੰਦਾ ਐਕਸੀਡੈਂਟ ਜਾਣ ਬੁੱਝ ਕੇ ਨਹੀਂ ਕਰਦਾ। ਇੱਕ ਪਹਿਲੂ ਸਾਹਮਣੇ ਜਿਹੜਾ ਆਇਆ ਕਿ ਉਹਦੀ ਓਵਰ ਡਿਸਪਲੇ ਹੋ ਰਿਹਾ ਵਾ ਕਿ ਜਿਵੇਂ ਕਿ ਉਹਦੀ ਗ੍ਰਿਫਤਾਰੀ ਦਾ, ਉਸ ਤੋਂ ਬਾਅਦ ਚੋਂ ਬਾਈ ਏਅਰ ਉਹਨੂੰ ਲਿਆਣਾ। ਸੋ ਇਹ ਜਿਹੜੀਆਂ ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ ਜਿਹੜੀਆਂ ਵਾ ਸਟੇਟ ਤੇ ਫੈਡਰਲ ਪੋਲਿਟਿਕਸ ਵੀ ਹੁੰਦੀ ਹੈ ਕਿਤੇ ਨਾ ਕਿਤੇ। ਸੋ ਹਰ ਸਰਕਾਰ ਜਿਹੜਾ ਵਾ ਉਹ ਆਪਣੇ ਤਰੀਕੇ ਦੇ ਨਾਲ ਹਰ ਘਟਨਾਕ੍ਰਮ ਦਾ ਲਾਹਾ ਵੀ ਲੈਣਾ ਚਾਹੁੰਦੀ ਹੈ ਜਾਂ ਫਿਰ ਕਹਿ ਦਈਏ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੀ ਹੈ। ਸੋ ਇਸ ਕਰਕੇ ਵੱਖਰੇ ਵੱਖਰੇ ਤਰੀਕੇ ਦੇ ਜਿਹੜੇ ਓਪੀਨੀਅਨ ਸਾਹਮਣੇ ਆ ਰਹੇ ਨੇ, ਪਰ ਫਿਲਹਾਲ ਇਹ ਗੱਲ ਆਪਣੇ ਦਿਮਾਗ ਚੋਂ ਕੱਢ ਦਿਓ ਕਿ ਉਹਨੂੰ 45 ਸਾਲ ਦੀ ਸਜ਼ਾ ਹੋ ਗਈ ਹੈ। ਔਰ ਦੂਸਰੀ ਗੱਲ ਹੈ, ਇੱਕ ਹੋਰ ਜਿਹੜੀ ਹੈ ਸੂਚਨਾ ਬੜੀ ਤੇਜ਼ੀ ਨਾਲ ਫੈਲੀ ਹੈ ਕਿ ਭਾਈ ਠੀਕ ਹੈ ਜੀ, ਉਹਨਾਂ ਨੇ ਉਹਨੂੰ ਮੌਕਾ ਦਿੱਤਾ, ਉਹਨਾਂ ਨੇ ਉਹਦੇ ਨਾਲ ਇੰਟਰਵਿਊ ਕੀਤੀ, ਉਹਦੇ ਕੋਲੋਂ ਸਵਾਲ ਪੁੱਛੇ ਨਿਯਮਾਂ ਬਾਰੇ। ਉਹ ਕਹਿੰਦੇ ਜੀ ਕਿ 12 ਸਵਾਲ ਪੁੱਛੇ, ਜਿਸ 'ਚੋਂ ਦੋ ਕੁ ਦਾ ਜਵਾਬ ਹੀ ਉਹ ਦੇ ਪਾਇਆ ਵਾ। ਸੋ ਹੁਣ ਇਸ ਦੇ ਪਿੱਛੇ ਦੀ ਵਜ੍ਹਾ ਕੀ ਸੀ, ਇਹ ਵੀ ਮਾਨਯੋਗ ਅਦਾਲਤ ਤੈਅ ਕਰੇਗੀ ਕਿ ਕਿਤੇ ਉਹ ਇਸ ਟਾਈਮ ਇੰਨੇ ਮਾਨਸਿਕ ਦਬਾਅ 'ਚ ਹੈ,
ਤਾਂ ਹੋ ਸਕਦਾ ਹੈ ਕਿ ਉਹ ਦਬਾਅ ਦੇ ਵਿੱਚ ਸਵਾਲਾਂ ਦਾ ਜਵਾਬ ਨਹੀਂ ਦੇ ਪਾਇਆ, ਕਿਉਂਕਿ ਕਈ ਵਾਰੀ ਜਦੋਂ ਇਹੋ ਜਿਹਾ ਹਾਦਸਾ ਤੁਹਾਡੇ ਹੱਥੋਂ ਹੋਇਆ ਹੋਵੇ, ਵੈਸੇ ਵੀ ਤੁਸੀਂ ਮੈਂਟਲੀ ਪ੍ਰੈਸ਼ਰ 'ਚ ਹੁੰਦੇ ਹੋ। ਸੋ ਇਸ ਤੋਂ ਇਲਾਵਾ ਇੱਕ ਹੋਰ ਦਬਾਅ ਤੁਹਾਡੇ ਤੇ ਹੁੰਦਾ ਵਾ ਕਿ ਤੁਹਾਡੇ ਉੱਤੇ ਇੰਨੇ ਸੰਗੀਨ ਇਲਜ਼ਾਮ ਲੱਗ ਗਏ ਨੇ। ਸੋ ਇਹਨਾਂ ਦੇ ਪਿੱਛੇ ਦੇ ਜਿਹੜੇ ਤੱਥ ਹੈ, ਆਪਾਂ ਆਪ ਹੀ ਜੱਜ ਨਾ ਬਣੀਏ ਕਿ ਭਾਈ ਉਹ ਜਵਾਬ ਨਹੀਂ ਦੇ ਪਾਇਆ, ਉਹ ਇਹ ਨਹੀਂ ਕਰ ਪਾਇਆ। ਸਭ ਕੁਝ ਮਾਣਯੋਗ ਅਦਾਲਤ ਤੈਅ ਕਰੇਗੀ ਔਰ ਇੱਥੇ ਸਾਰੇ ਕੰਮ ਜਿਹੜੇ ਨੇ ਕਾਨੂੰਨ ਦੇ ਮੁਤਾਬਕ ਹੁੰਦੇ ਨੇ। ਔਰ ਅਦਾਲਤ ਨੇ ਉਸ ਨੂੰ ਮੌਕਾ ਦਿੱਤਾ ਬਕਾਇਦਾ। ਉਸ ਮੌਕੇ ਦੇ ਵਿੱਚ ਉਸ ਨੂੰ ਇਹ ਵੀ ਕਿਹਾ ਗਿਆ ਕਿ ਤੈਨੂੰ ਭਰਾਵਾ ਫ੍ਰੀ ਦੀ ਵਕੀਲ ਦੀ ਸੁਵਿਧਾ ਮਿਲੂਗੀ, ਤੂੰ ਲੈ ਸਕਦਾ। ਜੇ ਤੇਰੇ ਕੋਲ ਪ੍ਰਾਈਵੇਟ ਵਕੀਲ ਨਹੀਂ ਹੈਗਾ ਤੇ ਤੈਨੂੰ ਆਪਾਂ ਵਕੀਲ ਵੀ ਦਿੰਦੇ ਆ। ਗੱਲਾਂ ਮਾਣਯੋਗ ਅਦਾਲਤ ਵੱਲੋਂ ਉਸ ਨੂੰ ਕਹੀਆਂ ਗਈਆਂ। ਇਸ ਦੀ ਵੀਡੀਓ ਰਿਕਾਰਡਿੰਗ ਵੀ ਤੁਸੀਂ ਦੇਖ ਸਕਦੇ ਹੋ। ਸੋ ਜਿਸ ਦੇ ਨਾਲ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਸ ਮੁਲਕ 'ਚ ਰੇਸਿਜ਼ਮ ਹੁੰਦਾ। ਜੇ ਰੇਸਿਜ਼ਮ ਹੁੰਦਾ ਹੁੰਦਾ ਤੇ ਦੁਨੀਆ ਭਰ ਦੇ ਆਪਣੇ ਮੁਲਕਾਂ ਦੇ ਵਿੱਚ ਸਤਾਏ ਹੋਏ ਲੋਕ ਇੱਥੇ ਆ ਕੇ ਅਸਾਈਲਮ ਨਾ ਮੰਗਦੇ। ਔਰ ਨਾ ਸਿਰਫ ਅਸਾਈਲਮ ਲੈਣ ਦਾ ਹੱਕ ਹੈ ਇੱਥੇ, ਜੇ ਤੁਸੀਂ ਆਪਣੀ ਦਰਦ ਭਰੀ ਕਹਾਣੀ ਜਾਂ ਫਿਰ ਤੁਹਾਨੂੰ ਵਾਕਈ ਤੁਹਾਡੇ ਮੁਲਕ 'ਚ ਸਤਾਇਆ ਜਾਂਦਾ, ਤੁਹਾਡੇ ਨਾਲ ਰੇਸਿਜ਼ਮ ਹੁੰਦਾ ਵਾ ਜਾਂ ਕੋਈ ਜੁਰਮ ਹੁੰਦਾ ਹੈ, ਤੇ ਤੁਹਾਨੂੰ ਇੱਥੇ ਅਸਾਈਲਮ ਮਿਲਦੀ ਵੀ ਹੈ। ਔਰ ਬਹੁਤ ਸਾਰੇ ਲੋਕ ਗ੍ਰੀਨ ਕਾਰਡ ਵੀ ਲੈ ਚੁੱਕੇ ਨੇ ਔਰ ਪੱਕੇ ਵੀ ਹੋ ਚੁੱਕੇ ਨੇ, ਸਿਟੀਜ਼ਨ ਵੀ ਬਣ ਚੁੱਕੇ ਨੇ। ਸੋ ਇਸ ਕਰਕੇ ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਆਪਾਂ ਵਿਦਵਾਨ ਬਣਨ ਦੀ ਬਜਾਏ ਜੇਕਰ ਉਸ ਦੀ ਮਦਦ ਕਰਨੀ ਹੈ ਤਾਂ ਫਿਰ ਘੱਟੋ ਘੱਟ ਕਾਨੂੰਨੀ ਮਦਦ ਕੀਤੀ ਜਾਵੇ। ਫਿਲਹਾਲ ਇਸ ਲੜਾਈ 'ਚ ਪੈਸੇ ਦਾ ਕੋਈ ਵੱਡਾ ਯੋਗਦਾਨ ਨਹੀਂ ਹੈ।
ਜੇ ਕੋਈ ਪੈਸੇ ਦੇ ਨਾਂ ਦੇ ਉੱਤੇ ਕੋਈ ਵੀ ਤਰੀਕੇ ਦਾ ਸਕੈਮ ਕਰਦਾ ਵਾ ਤੇ ਇਹ ਅਗਲੇ ਦਾ ਆਪਣਾ ਸਵਾਰਥ ਹੋ ਸਕਦਾ ਵਾ, ਪਰ ਫਿਲਹਾਲ ਪੈਸੇ ਨਾਲੋਂ ਜ਼ਿਆਦਾ ਇਸ ਦੇ ਵਿੱਚ ਕਾਨੂੰਨੀ ਜਾਣਕਾਰੀ, ਗਿਆਨ ਦੀ ਜ਼ਰੂਰਤ ਹੈ, ਹੌਸਲੇ ਦੀ ਜ਼ਰੂਰਤ ਹੈ ਤੇ ਆਪਣੇ ਭਾਈਚਾਰੇ ਨਾਲ ਖੜਨ ਦੀ ਜ਼ਰੂਰਤ ਹੈ। ਅਦਰਵਾਈਜ਼ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਿਨਾਂ ਆਪਾਂ ਇਹ ਲੜਾਈ ਉਹਦੇ ਵਾਸਤੇ ਨਹੀਂ ਲੜ ਸਕਦੇ। ਜੇਕਰ ਤੁਸੀਂ ਉਸ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਫਿਰ ਜਿੰਨੀ ਕੁ ਉਸਨੇ ਗਲਤੀ ਕੀਤੀ ਹੈ, ਉਨੀ ਕੁ ਸਜ਼ਾ ਦਾ ਹੱਕਦਾਰ ਹੀ ਹੋਣਾ ਚਾਹੀਦਾ ਹੈ। ਪਰ ਜੇਕਰ ਆਪਾਂ ਕਹੀਏ ਕਿ ਉਹਨੂੰ 45 ਸਾਲ ਦੀ ਸਜ਼ਾ ਹੋ ਗਈ ਹੈ, ਤੇ ਇਹ ਸਿਰਫ ਫਿਲਹਾਲ ਖਿਆਲੀ ਪੁਲਾਵ ਨੇ, ਇਸ ਤੋਂ ਜ਼ਿਆਦਾ ਕੁਝ ਨਹੀਂ।